ਵਾਹਿਗੁਰੂ ਵਾਹਿਗੁਰੂ। ਆਹ ਵੀਡੀਓ ਦੇਖੋ ਕਿ ਗਰੀਬੀ ਵੀ ਕਿੰਨੀ ਮਾੜੀ ਚੀਜ਼ ਹੈ ਕਿ ਜਿੱਥੇ ਨਾ ਚਾਹੁੰਦੇ ਹੋਏ ਵੀ ਆਦਮੀ ਨੂੰ ਆਪਣਾ ਕੰਮ ਕਰਨਾ ਪੈਂਦਾ ਹੈ, ਨਾ ਚਾਹੁੰਦੇ ਹੋਏ ਵੀ ਆਪਣੇ ਪਰਿਵਾਰ ਦੀ ਪਾਲਣ ਪੋਸ਼ਣਾ ਕਰਨੀ ਪੈਂਦੀ ਹੈ, ਆਪਣੇ ਘਰ ਦੇ ਵਿੱਚੋਂ ਨਿਕਲਣਾ ਪੈਂਦਾ ਹੈ। ਆਹ ਦੇਖ ਸਕਦੇ ਹੋ ਕਿ ਜਿੱਥੇ ਕਿ ਝੋਨਾ ਲਾ ਰਹੀ ਹੈ ਤੇ ਕੁਝ ਕੁ ਝੋਨਾ ਲਾ ਕੇ ਨਾਲ ਹੀ ਫਿਰ ਕੁਰਸੀ ਤੇ ਬਹਿ ਕੇ ਸਾਹ ਲੈਂਦੀ ਹੈ। ਪਤਾ ਨਹੀਂ ਇਹੋ ਜਿਹੀਆਂ ਕਿਹੜੀਆਂ ਮਜਬੂਰੀਆਂ ਹੋਣਗੀਆਂ, ਪਤਾ ਨਹੀਂ ਇਹੋ ਜਿਹਾ ਕੀ ਹੋਵੇਗਾ ਕਿ ਇੰਨੀਆਂ ਮਜਬੂਰੀਆਂ ਦੇ ਵਿੱਚ ਵੀ ਘਰਾਂ ਚੋਂ ਬਾਹਰ ਨਿਕਲਣਾ ਪੈਂਦਾ ਹੈ। ਸੋ ਜਿੰਨੇ ਵੀ ਨਾਲ ਸੰਗਤ ਜੁੜੀ ਹੋਈ ਹੈ, ਵਾਹਿਗੁਰੂ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਇਸ ਵੀਡੀਓ ਤੋਂ ਸਿੱਖੋ ਕਿ ਜਿਹੜੇ ਲੋਕ ਕੰਮਕਾਰ ਕਰਦੇ ਹੋਏ ਵੀ, ਖਾਂਦੇ ਪੀਂਦੇ ਹੋਏ ਵੀ ਰੱਬ ਦਾ ਸ਼ੁਕਰਾਨਾ ਨਹੀਂ ਕਰਦੇ ਹੋ। ਇੱਧਰ ਦੇਖੋ ਕਿ ਜਿੱਥੇ ਕਿ ਇਸ ਉਮਰ ਦੇ ਵਿੱਚ ਘਰ ਦੇ ਵਿੱਚ ਬਹਿ ਕੇ ਆਰਾਮ ਕਰਨਾ ਚਾਹੀਦਾ ਹੈ, ਘਰ ਦੇ ਵਿੱਚ ਬਹਿ ਕੇ ਆਰਾਮ ਨਾਲ ਖਾਣਾ ਪੀਣਾ ਚਾਹੀਦਾ, ਲੇਕਿਨ ਸਿਖਰ ਦੁਪਹਿਰੇ ਧੁੱਪ ਦੇ ਵਿੱਚ ਇਹ ਝੋਨਾ ਲਾਉਂਦੀ ਹੈ ਤੇ ਕੁਝ ਕੁ ਬੀਆਂ ਲਾ ਕੇ ਉਸ ਤੋਂ ਬਾਅਦ ਕੁਰਸੀ ਤੇ ਬਹਿ ਕੇ ਸਾਹ ਲੈਂਦੀ ਹੈ, ਕਿਉਂਕਿ ਉਹਦੇ ਕੋਲ ਇੰਨੀ ਗਰਮੀ ਦੇ ਵਿੱਚ ਕੰਮ ਨਹੀਂ ਹੁੰਦਾ, ਲੇਕਿਨ।